ਤੁਹਾਨੂੰ ਆਪੇ ਹੀ ਪਤਾ ਲੱਗ ਜਾਣਾ ਕਿ ਮੈਂ ਠੀਕ ਹੋ ਰਿਹਾ, ਕਿਉਂਕਿ ਜਿਹੜੀ ਚੀਜ਼ ਦਾ ਕਿਤੇ ਵੀ ਇਲਾਜ ਨਹੀਂ, ਉਹਦਾ ਇੱਥੇ ਗਰੰਟੀ ਨਾਲ ਇਲਾਜ ਕਰੂੰਗਾ ਮੈਂ। ਕਿਉਂਕਿ ਮੇਰੀ ਦਰਦ ਨਿਕਲਣ ਲੱਗ ਪਈ ਕਿ ਯੂਰਿਕ ਐਸਿਡ ਨਾਲ ਜਾਂ ਕਿਸੇ ਚੀਜ਼ ਨਾਲ, ਤੇ ਆਪਾਂ ਉਸ ਜਗ੍ਹਾ ਤੋਂ ਬਾਂਹ ਨੂੰ ਹਿਲਾਉਂਦੇ ਨਹੀਂ ਵੀ ਦਰਦ ਨਿਕਲਦੀ ਆ। ਉਹ ਹੌਲੀ ਹੌਲੀ ਉੱਥੇ ਫਿਰ ਮਾਸ ਜੰਮੀ ਜਾਂਦਾ ਰਹਿੰਦਾ ਵਾ ਤੇ ਉਹ ਉੱਥੇ ਹੀ ਅੜ ਜਾਂਦੀ ਹੈ ਜਿੱਥੇ ਆਪਾਂ ਰੱਖੀ ਦੀ ਆ, ਕਿਉਂਕਿ ਆਪਾਂ ਸੋਚਦੇ ਹਾਂ ਸਾਡੇ ਦਰਦ ਹੋਊ ਤਾਂ ਨੂੰ ਕੀਤੇ ਆ, ਤੇ ਉਹ ਕੰਮ ਵੱਧਦਾ ਵੱਧਦਾ ਜ਼ਿਆਦਾ ਵੱਧ ਜਾਂਦਾ ਵਾ।
ਤਾਂ ਅਸੀਂ ਅੱਜ ਫੇਰ ਮੌਜੂਦ ਹਾਂ ਬੇਗੋਵਾਲ ਦੇ ਗੁਰੂ ਤੇਗ ਬਹਾਦਰ ਹਸਪਤਾਲ ਵਿਖੇ, ਜਿੱਥੇ ਸਾਡੇ ਨਾਲ ਇਸ ਸਮੇਂ ਨੇ ਡਾਕਟਰ ਹਰਜੀਤ ਸਿੰਘ ਜੀ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕਰਕੇ ਜਿਹੜੀਆਂ ਗੋਡੇ ਮੋਢੇ ਦੀਆਂ ਦਰਦਾਂ ਬਾਰੇ ਜਿਹੜੀ ਅਸੀਂ ਜਾਣਕਾਰੀ ਉਹਨਾਂ ਤੋਂ ਹਾਸਲ ਕਰਦੇ ਰਹਿੰਦੇ ਨੇ ਵੀ ਕੀ ਕਾਰਨ ਹੈ ਵੀ ਜਿਹੜੀ ਆ ਇਹ ਜਿਹੜੀਆਂ ਦਰਦਾਂ ਜਿਹੜੀਆਂ ਸ਼ੁਰੂ ਹੋ ਜਾਂਦੀਆਂ ਨੇ। ਸੋ ਪਹਿਲਾਂ ਤਾਂ ਅਸੀਂ ਡਾਕਟਰ ਸਾਹਿਬ ਦਾ ਧੰਨਵਾਦ ਕਰਦੇ ਹਾਂ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਜੀ ਸਾਰੇ ਸਰੋਤਿਆਂ ਦਾ ਮੇਰੇ ਲਈ।
ਹਾਂਜੀ ਡਾਕਟਰ ਸਾਹਿਬ, ਜਿਵੇਂ ਕਿ ਮੌਸਮ ਚੇਂਜ ਹੋ ਗਿਆ ਕਿ ਅੱਜ ਕੱਲ੍ਹ ਲੋਕਾਂ ਨੂੰ ਜਿਵੇਂ ਆਪਾਂ ਗੱਲ ਕਰੀਏ ਵੀ ਇਹ ਗਠੀਏ ਦੀ ਬੜੀ ਪ੍ਰੋਬਲਮ ਆ ਰਹੀ, ਕੀ ਕਹਿਣਾ ਚਾਹੋਗੇ ਇਸ ਬਾਰੇ?
ਦੇਖੋ ਜੀ, ਅੱਜ ਕੱਲ੍ਹ ਖੁਰਾਕਾਂ 'ਚ ਸਪਰੇਅ ਤੇ ਖਾਦਾਂ ਹੀ ਹੈ। ਨੰਬਰ 2 ਵਰਜਿਸ਼ ਵੀ ਹੈ ਨਹੀਂ ਹੈ ਤੇ ਚਿਕਨਾਹਟ ਕਿਸੇ ਖੁਰਾਕ 'ਚ ਵੀ ਨਹੀਂ ਹੈਗੀ। ਦੁੱਧ 'ਚ ਵੀ ਯੂਰੀਆ ਆ ਰਿਹਾ, ਸਬਜ਼ੀ ਨੂੰ ਵੀ ਸਪਰੇਅ ਹੋ ਰਹੀ ਆ, ਹਰ ਚੀਜ਼ ਨੂੰ ਸਪਰੇਅ ਹੋ ਰਹੀ ਆ। ਕੈਲਸ਼ੀਅਮ ਸਰੀਰ 'ਚ ਨਹੀਂ ਆ। ਉਹ ਜਿੰਨੇ ਵੀ ਆਪਾਂ ਆਈਟਮਾਂ ਖਾਂਦੇ ਹਾਂ, ਉਹਨਾਂ ਦਾ ਸਿਰਫ ਇੱਕ ਕ੍ਰਿਸਟਲ ਬਣ ਕੇ ਜਮ੍ਹਾਂ ਹੋਈ ਜਾਂਦੇ ਆ, ਜੋ ਕਿ ਇਕੱਠੇ ਹੋ ਕੇ ਇੱਕ ਜਗ੍ਹਾ ਉਹ ਜੋੜਾਂ ਦੇ ਵਿੱਚ ਸੋਜਾ ਪੈ ਜਾਂਦਾ, ਜਿਵੇਂ ਗੱਠਾਂ ਜਿਹੀਆਂ ਬਣ ਜਾਂਦੀਆਂ, ਉਹਨੂੰ ਆਪਾਂ ਗਠੀਆ ਕਹਿੰਦੇ ਹਾਂ। ਕਿ ਉਹਦਾ ਕਾਰਨ ਇਹੀ ਆ ਕਿ ਅੱਜ ਕੱਲ੍ਹ ਖੁਰਾਕ ਹਜਮ ਵੀ ਨਹੀਂ ਹੁੰਦੀ, ਕਿਉਂਕਿ ਆਪਾਂ ਵਰਜਿਸ਼ ਹੈ ਨਹੀਂ ਗੀ, ਤੇ ਨੰਬਰ 2 ਸਹੀ ਖੁਰਾਕ ਵੀ ਹੈ ਨਹੀਂ ਗੀ।
ਇਹ ਕਿਵੇਂ ਪਤਾ ਚੱਲਦਾ ਵੀ ਜਿਹੜਾ ਮਰੀਜ਼ ਗਠੀਏ ਦਾ ਸ਼ਿਕਾਰ ਹੋ ਗਿਆ?
ਇਹ ਦੇਖੋ ਜੀ, ਜੋੜ ਦੁਖਣ ਲੱਗ ਪੈਂਦੇ ਆ, ਉਹਦੀਆਂ ਹੱਥ ਦੀਆਂ ਮੁੱਠਾਂ ਵੀ ਬੰਦ ਨਹੀਂ ਹੁੰਦੀਆਂ, ਜਿਵੇਂ ਕੂਹਣੀ ਹੋਈ ਜਾਂ ਗੋਡੇ ਹੋਏ, ਇਹਨਾਂ 'ਤੇ ਸੋਜਿਸ਼ ਆ ਜਾਣੀ ਆ, ਬਾਕੀ ਦਰਦ ਸ਼ੁਰੂ ਹੋ ਜਾਣੀ ਆ, ਹੱਥ ਪੈਰ ਕੰਮ ਹੀ ਨਹੀਂ ਕਰਨੇ, ਜਿਵੇਂ ਕੋਈ ਚੀਜ਼ ਫੜਨ ਲੱਗਣਾ ਉਹ ਵੀ ਨਹੀਂ ਫੜੀ ਜਾਣੀ, ਇੰਨੀ ਕੁ ਦਰਦ ਕਰਨੀ ਆ। ਫਿਰ ਆਪਾਂ ਜਾ ਕੇ ਉਹਨੂੰ ਪੇਸ਼ੈਂਟ ਨੂੰ ਦੱਸੀਦਾ ਗਾ ਚੈੱਕ ਕਰਾ ਕੇ ਆ, ਯੂਰਿਕ ਐਸਿਡ, ਗਠੀਆ, number 3 calcium, number 4 vitamin D. Uric acid ਜਾਂ ਗਠੀਆ ਨਹੀਂ ਹੈਗਾ ਤੇ ਫਿਰ ਉਹਨੂੰ ਕੈਲਸ਼ੀਅਮ ਦੀ ਕਮੀ ਹੁੰਦੀ ਆ ਤੇ ਜਾਂ ਵਿਟਾਮਿਨ ਡੀ ਦੀ ਕਮੀ ਹੁੰਦੀ ਆ। ਇਸ ਕਰਕੇ ਜਿਹੜਾ ਕੈਲਸ਼ੀਅਮ ਤੇ ਵਿਟਾਮਿਨ ਡੀ ਦੀ ਕਮੀ ਕਰਕੇ ਵੀ ਉਹ ਕ੍ਰਿਸਟਲ ਜਿਹੜੇ ਇਕੱਠੇ ਹੋਏ ਹੁੰਦੇ ਆ, ਉਹ ਗਠੀਏ ਦਾ ਰੂਪ ਧਾਰਨ ਕਰੀ ਜਾਂਦੇ ਆ।
ਤੇ ਤੁਸੀਂ ਇਸ ਦਾ ਇਲਾਜ ਕਿੱਦਾਂ ਕਰਦੇ ਹੈਗੇ ਆ?
ਦੇਖੋ ਜੀ, ਗਠੀਏ ਵਾਸਤੇ ਆਪਣੇ ਕੋਲ ਬਹੁਤ ਹੀ ਵਧੀਆ ਇੱਕ ਮੈਡੀਸਨ ਆ। ਉਹ ਭਸਮਾਂ ਚਾਰ ਪੰਜ ਤੋਂ ਆਪਾਂ ਆਪਣੇ ਕੈਪਸੂਲ ਭਰੇ ਹੋਏ ਨੇ। ਇਹ ਇੱਕ ਬਹੁਤ ਹੀ ਪੁਰਾਣੇ ਬਜ਼ੁਰਗ ਵੈਦ ਸੀਗੇ, ਇਸ ਟਾਈਮ ਤੇ ਉਹ ਚੜ੍ਹਾਈ ਕਰ ਗਏ ਨੇ, ਲੇਕਿਨ 100 ਕੁ ਸਾਲ ਦੀ ਉਮਰ ਤੱਕ ਉਹਨਾਂ ਦਾ ਤਜਰਬਾ ਸੀਗਾ। ਇਹ ਉਹਨਾਂ ਦੀ ਦੇਣ ਆ। ਉਹ ਕੈਪਸੂਲ ਸਿਰਫ 30 ਦਿਨ ਖਵਾ ਕੇ ਤੇ ਬਿਲਕੁਲ ਗਠੀਆ ਖਤਮ ਹੋ ਜਾਂਦਾ। ਇਹ ਕੈਪਸੂਲ ਸਵੇਰੇ ਇੱਕ, ਸ਼ਾਮੀ ਖਾਣਾ, 15 ਦਿਨ ਖਾ ਕੇ ਤੁਸੀਂ ਚੈੱਕ ਕਰਾਓਗੇ, ਤੁਹਾਨੂੰ ਆਪੇ ਹੀ ਪਤਾ ਲੱਗ ਜਾਣਾ ਕਿ ਮੈਂ ਠੀਕ ਹੋ ਰਿਹਾ, ਕਿਉਂਕਿ ਜਿਹੜੀ ਚੀਜ਼ ਦਾ ਕਿਤੇ ਵੀ ਇਲਾਜ ਨਹੀਂ, ਉਹਦਾ ਇੱਥੇ ਗਰੰਟੀ ਨਾਲ ਇਲਾਜ ਕਰੂੰਗਾ ਮੈਂ।
ਕਿਉਂਕਿ ਮੇਰੇ ਲਾਗੇ ਬੰਨੇ ਸੀ ਜਿਹੜੇ ਇੱਥੇ ਪਿੰਡ ਦੇ ਆ, ਉਹ ਯਕੀਨ ਨਹੀਂ ਕਰਦੇ ਹੁੰਦੇ, ਉਹੀ ਮੈਂ ਠੀਕ ਕਰ ਛੱਡੇ ਆ। ਤੇ ਤਕਰੀਬਨ ਬਹੁਤ ਹੀ ਗਰੰਟੀ ਦਾ ਇਲਾਜ ਆ, ਵਧੀਆ। ਇੱਕ ਭਸਮਾਂ ਦੇ ਨਾਲ ਉਹ ਕੈਪਸੂਲ ਭਰੇ ਜਾਂਦੇ ਆ ਤੇ ਬੰਦਾ ਠੀਕ ਹੋ ਜਾਂਦਾ।
ਸੋ ਡਾਕਟਰ ਸਾਹਿਬ ਦਾ ਕਹਿਣਾ ਹੈ ਵੀ ਗਰੰਟੀ ਨਾਲ ਜਿਹੜਾ ਇਲਾਜ ਕਰਦੇ ਨੇ, ਜਿਹੜੇ ਯਕੀਨ ਨਹੀਂ ਸੀ ਕਰਦੇ ਉਹ ਵੀ ਹੁਣ ਇਹਨਾਂ ਕੋਲ ਜਿਹੜਾ ਇਲਾਜ ਕਰਾਉਣ ਲਈ ਆਉਂਦੇ ਨੇ। ਡਾਕਟਰ ਸਾਹਿਬ, ਗੱਲ ਅੱਗੇ ਤੋਰਾਂਗੇ, ਸਰਵਾਈਕਲ ਦੀ ਜਿਹੜੀ ਅੱਜ ਕੱਲ੍ਹ ਬਹੁਤ ਪ੍ਰੋਬਲਮ ਆ ਰਹੀ ਆ।
ਸਰਵਾਈਕਲ ਦੇਖੋ ਜੀ, ਚਿਕਨਾਹਟ ਹੈ ਨਹੀਂ ਹੈ ਸਰੀਰ ਦੇ ਅੰਦਰ। ਇਹ ਜਿੱਥੋਂ ਆਪਾਂ ਥੱਲਿਓਂ ਰੀੜ੍ਹ ਦੀ ਹੱਡੀ ਤੋਂ ਲੈ ਕੇ S1, L4, L5 ਤੋਂ ਪਿੱਛੋਂ ਸ਼ੁਰੂ ਹੋ ਕੇ ਧੌਣ ਤੱਕ ਆ ਜਾਂਦਾ। ਥੱਲੇ ਡਿਸਕ ਵੀ ਹਿੱਲ ਸਕਦੀ ਆ, ਉੱਪਰੋਂ C1, C2 ਤੇ C3, ਜ਼ਿਆਦਾਤਰ C3 ਧੌਣ ਦੇ ਪਿੱਛੇ ਕਈ ਵਾਰੀ ਦੇਖੋ ਕਿ ਉੱਭਰਿਆ ਜਿਹਾ ਹੁੰਦਾ, ਉਹ ਇੱਕ ਮਣਕਾ ਆਊਟ ਹੋ ਜਾਂਦਾ ਆਪਣੀ ਲਾਈਨ ਦੇ ਵਿੱਚੋਂ। ਉਹਦੀ ਆਪਾਂ ਅਲਾਈਨਮੈਂਟ ਕਰੀਦੀ ਆ, ਐਡਜਸਟਮੈਂਟ ਕਰੀਦਾ ਵਾ, ਕਿਉਂਕਿ ਜਦੋਂ ਉਹ ਬਾਹਰ ਹੋ ਜਾਂਦਾ ਤੇ ਜਿਹੜਾ C3 ਆ, ਇੱਥੋਂ ਹੀ ਨਾੜਾਂ ਮੋਢਿਆਂ ਨੂੰ ਜਾਂਦੀਆਂ ਤੇ ਇੱਥੋਂ ਹੀ ਨਾੜਾਂ ਸਿਰ ਨੂੰ ਜਾਂਦੀਆਂ, ਜਿਹਦਾ ਕਰਕੇ ਸਿਰ ਨੂੰ ਚੱਕਰ ਆਉਂਦੇ ਆ, ਸਿਰ ਦੁਖਦਾ ਵਾ ਜਾਂ ਮੋਢਿਆਂ ਨੂੰ ਖਿੱਚ ਪੈਂਦੀ ਆ ਜਾਂ ਹੱਥ ਪੈਰ ਸੁੰਨ ਹੁੰਦੇ, ਹੱਥ ਹੁੱਥ ਸੁੰਨ ਹੋ ਜਾਂਦੇ, ਬਾਹਾਂ ਸੁੰਨ ਹੋ ਜਾਂਦੀਆਂ। ਇਹ ਇਸੇ ਦਾ ਹੀ ਇੱਕ ਕਾਰਨ ਹੁੰਦਾ ਵਾ। ਉਹਨੂੰ ਅਸੀਂ ਗਰਮ ਕਰਕੇ ਨਾ, ਤੇਲ ਲਾ ਕੇ ਪਹਿਲਾਂ, ਫਿਰ ਪੰਪ ਦੀ ਇੱਕ ਹੀਟ ਦੇਈਦੀ ਆ, ਬਿਲਕੁਲ ਗਰਮ ਕਰਕੇ ਤੇ ਪੋਲੇ ਜਿਹੇ ਇੱਕ ਝਟਕਾ ਜਿਹਾ ਲਾ ਕੇ ਤੇ ਉਹਨੂੰ ਆਪਣੀ ਟਿਕਾਣੇ ਕਰ ਦਈਦਾ ਵਾ।
ਠੀਕ ਠੀਕ।
ਤੇ ਉਹ ਨਾੜਾਂ ਜਿਹੜੀਆਂ ਢਿੱਲੀਆਂ ਪੈ ਜਾਂਦੀਆਂ ਤੇ ਸਹੀ ਤਰੀਕੇ ਨਾਲ ਚੱਲਣੀਆਂ ਸ਼ੁਰੂ ਹੋ ਜਾਂਦੀਆਂ। ਉਹਦੇ ਨਾਲ ਸਰਵਾਈਕਲ ਸਹੀ ਹੋ ਜਾਂਦੀ ਆ ਤੇ ਬਾਹਾਂ ਵੀ ਦਰਦ ਕਰਨੋਂ ਬੰਦ ਹੋ ਜਾਂਦੀ ਆ।
ਤੇ ਤੁਸੀਂ ਇਸ ਦਾ ਇਲਾਜ 15 ਮਿੰਟਾਂ 'ਚ ਕਿਵੇਂ ਕਰ ਦਿੰਦੇ ਹੋ?
ਦੇਖੋ ਜੀ, 15 ਕੁ ਮਿੰਟ ਲੱਗਦੇ ਆ। ਇਹਨੂੰ ਆਪਾਂ ਗਰਮ ਕਰਨਾ ਵਾ ਪਹਿਲਾਂ ਤੇਲ ਨਾਲ ਤੇ ਪੰਪ ਦੀ ਹੀਟ ਦੇ ਕੇ। ਉਹਨੂੰ ਚੰਗੀ ਤਰ੍ਹਾਂ ਆਪਾਂ ਪੇਸ਼ੈਂਟ ਨੂੰ ਪੂਰਾ ਹੀ ਹੀਟ ਦੇ ਕੇ ਤੇ ਥੋੜ੍ਹਾ ਜਿਹਾ ਮੈਂ ਮਾੜਾ ਝਟਕਾ ਲਾਉਣਾ ਵਾ, ਮਿੰਟ 15 ਹੀ ਲੱਗਦੇ ਆ ਤੇ ਉਹ ਆਪਣੀ ਜਗ੍ਹਾ ਤੇ ਚਲੇ ਜਾਂਦਾ ਵਾ, ਜਿਹੜੀ ਹੱਡੀ ਹੁੰਦੀ ਆ ਬਾਹਰ ਨੂੰ ਹੋਈ। ਤੇ ਉਹ ਪੇਸ਼ੈਂਟ ਆਪ ਵੀ ਦੇਖ ਸਕਦਾ ਵਾ, ਉਹਦੇ ਨਾਲ ਜੇ ਕੋਈ ਆਇਆ ਉਹ ਦੇਖ ਸਕਦਾ। ਪਹਿਲਾਂ ਵੀ ਦਿਖਾਵਾਂਗੇ ਤੇ ਬਾਅਦ 'ਚ ਵੀ ਦਿਖਾਵਾਂਗੇ। ਸਿਰਫ 15 ਮਿੰਟ ਦੇ ਅੰਦਰ ਹੀ ਉਹਦੀ ਸਰਵਾਈਕਲ ਕੰਟਰੋਲ ਕਰ ਦਿਆਂਗੇ। ਬਾਕੀ ਇੱਕ ਦੋ ਦਿਨ ਤੇ ਲੱਗ ਹੀ ਜਾਂਦੇ ਉਹਨੂੰ ਕੈਲਸ਼ੀਅਮ ਨੂੰ ਭਰਦੇ ਆ। ਅਸੀਂ ਦਵਾਈ ਕੋਈ ਨਹੀਂ ਦਿੰਦੇ, ਸਿਰਫ ਇੱਕ ਮੈਂ ਪਾਊਚ ਲਿਖਦਾ ਹੁੰਦਾ ਵਾਂ। ਉਹਦੇ ਨਾਲ ਕੀ ਹੁੰਦਾ ਹੈ ਕਿ ਚਿਕਨਾਹਟ ਸਰੀਰ ਦੇ ਅੰਦਰ ਬਹੁਤ ਆਉਂਦੀ ਆ, ਜਿਵੇਂ ਜੋੜ ਆਪਣੇ ਦਰਦ ਕਰਦੇ ਨੇ, ਖਾਲੀ ਹੋ ਗਏ ਨੇ, ਜਿਵੇਂ ਗੋਡਿਆਂ 'ਚ ਗੈਪ ਆ, ਹੱਡੀ ਰਗੜਦੀ ਆ, ਇੱਕ ਦੂਜੇ ਨਾਲ ਘਸਦੀ ਆ, ਉਹਨਾਂ ਪਾਊਚਾਂ ਨਾਲ ਕੈਲਸ਼ੀਅਮ ਭਰ ਜਾਂਦਾ ਤੇ ਨੰਬਰ 2 ਵਿਟਾਮਿਨ ਡੀ ਹੱਡੀ ਨੂੰ ਮਿਲ ਜਾਂਦਾ। ਬਾਕੀ ਹੋਰ ਕੋਈ ਦਵਾਈ ਨਹੀਂ ਦੇਈਦੀ, ਨਾ ਲੋੜ ਹੀ ਪੈਂਦੀ ਆ, ਪੇਸ਼ੈਂਟ ਠੀਕ ਹੀ ਹੋ ਜਾਂਦਾ ਤਕਰੀਬਨ।
ਤੇ ਅਸੀਂ ਗੱਲ ਕੀਤੀ ਵੀ ਜਿਹੜੇ ਝਟਕੇ ਨਾਲ ਇਲਾਜ ਕਰਦੇ, ਇਸ ਦੇ ਨਾਲ ਕੋਈ ਮਰੀਜ਼ ਨੂੰ ਪ੍ਰੋਬਲਮ ਤਾਂ ਨਹੀਂ ਆਉਂਦੀ ਕਿਸੇ ਕਿਸਮ ਦੀ?
ਨਹੀਂ ਨਹੀਂ, ਉਹ ਕੋਈ ਪ੍ਰੋਬਲਮ ਨਹੀਂ ਆਉਂਦੀ। ਇੱਕ ਨਾਰਮਲ ਜਿਹੇ ਜਿਵੇਂ ਪੋਲੇ ਜਿਹੇ ਹੀ ਕਰਨਾ ਪੈਂਦਾ ਵਾ, ਕਿਉਂਕਿ ਉਹਨੂੰ ਅਸੀਂ ਪਹਿਲਾਂ ਹੀ ਗਰਮ ਕਰ ਲਈਦਾ ਨਾ, ਤੇ ਉਹ ਉੱਥੋਂ ਚਰਬੀ ਨਰਮ ਹੋ ਜਾਂਦੀ ਆ, ਤਾਂ ਮੈਂ ਪੋਲੇ ਜਿਹੇ ਲਾਉਂਦੇ ਆ ਤੇ ਉਹ ਸਹੀ ਹੋ ਜਾਂਦਾ ਵਾ। ਬਾਕੀ ਇਸੇ ਤਰ੍ਹਾਂ ਡਿਸਕ ਨੂੰ ਥੋੜ੍ਹਾ ਹੋਰ ਤਰੀਕੇ ਨਾਲ ਕਰੀਦਾ ਵਾ, ਕਿਉਂਕਿ ਉਹਦੇ ਲਈ ਪੇਸ਼ੈਂਟ ਨੂੰ ਜਾਂ ਡਾਕਟਰ ਨੇ ਆਪਰੇਸ਼ਨ ਦੱਸਿਆ ਹੁੰਦਾ।
ਠੀਕ ਹੈ।
ਆਪਰੇਸ਼ਨ ਇੱਕ ਬੜੀ ਵੱਡੀ ਬਿਮਾਰੀ ਆ, ਸਾਡੇ ਕੋਲ ਬਹੁਤ ਹੀ ਮਰੀਜ਼ ਆਏ ਜਿਨ੍ਹਾਂ ਨੂੰ ਡਾਕਟਰ ਨੇ ਆਪਰੇਸ਼ਨ ਦੱਸਿਆ ਹੁੰਦਾ। ਉਹ ਉੱਥੇ 2-3 ਲੱਖ ਲਾਉਣ ਦੀ ਬਜਾਏ ਸਾਡੇ ਕੋਲ ਆਣ ਕੇ ਬਿਲਕੁਲ ਨੋਰਮਲ ਜਿਹੇ ਖਰਚੇ 'ਚ ਉਹ ਕਵਰ ਹੋ ਜਾਂਦਾ। ਉਹਨੂੰ ਸਿਰਫ ਦੋ ਵਾਰੀ ਆਉਣਾ ਪੈਂਦਾ। ਪਹਿਲੀ ਵਾਰੀ ਤੇ ਕਲੀਅਰ ਕਰੀਦਾ, ਦੂਜੀ ਵਾਰੀ ਉਹਨੂੰ ਚੈੱਕ ਕਰਨਾ ਹੁੰਦਾ। ਕਈ ਵਾਰੀ ਜੇ ਉਹ ਪਰਹੇਜ਼ ਦੱਸੇ ਹੁੰਦੇ ਨਾ ਪੇਸ਼ੈਂਟ ਨੂੰ, ਤੇ ਉਹ ਉੱਚਾ ਨੀਵਾਂ ਜਾਂ ਕੋਈ ਭਾਰ ਭੂਰ ਚੁੱਕ ਲੈਂਦਾ, ਉਹਦੇ ਨਾਲ ਮਾੜੀ ਮੋਟੀ ਪ੍ਰੋਬਲਮ ਆ ਜਾਂਦੀ ਆ। ਤੇ ਠੀਕ ਤਕਰੀਬਨ ਡਿਸਕ ਵੀ ਪਹਿਲੀ ਵਾਰੀ ਹੋ ਜਾਂਦੀ ਆ। ਤੇ ਬਾਕੀ ਜਿਵੇਂ ਬਾਹਾਂ ਅੜ ਜਾਂਦੀਆਂ, ਜਿਵੇਂ ਮਾੜੀ ਮੋਟੀ ਦਰਦ ਨਿਕਲਣ ਲੱਗ ਪਈ ਕਿ ਯੂਰਿਕ ਐਸਿਡ ਨਾਲ ਜਾਂ ਕਿਸੇ ਚੀਜ਼ ਨਾਲ, ਤੇ ਆਪਾਂ ਉਸ ਜਗ੍ਹਾ ਤੋਂ ਬਾਂਹ ਨੂੰ ਹਿਲਾਉਂਦੇ ਨਹੀਂ ਵੀ ਦਰਦ ਨਿਕਲਦੀ ਆ।
ਦਰਦ ਨਿਕਲਦੀ।
ਉਹ ਹੌਲੀ ਹੌਲੀ ਉੱਥੇ ਫਿਰ ਮਾਸ ਜੰਮੀ ਜਾਂਦਾ ਰਹਿੰਦਾ ਵਾ ਤੇ ਉਹ ਉੱਥੇ ਹੀ ਅੜ ਜਾਂਦੀ ਆ ਜਿੱਥੇ ਆਪਾਂ ਰੱਖੀ ਦੀ ਆ, ਕਿਉਂਕਿ ਆਪਾਂ ਸੋਚਦੇ ਹਾਂ ਸਾਡੇ ਦਰਦ ਹੋਊ ਤਾਂ ਨੂੰ ਕੀਤੇ ਆ, ਤੇ ਉਹ ਕੰਮ ਵੱਧਦਾ ਵੱਧਦਾ ਜ਼ਿਆਦਾ ਵੱਧ ਜਾਂਦਾ ਵਾ। ਉਹ ਵੀ ਅਸੀਂ ਇੱਕ ਹੀਟ ਦੇ ਕੇ ਉਹਨੂੰ ਬਾਂਹ ਨੂੰ ਉਸੇ ਟਾਈਮ ਹੀ ਸਹੀ ਕਰ ਦਈਦਾ ਵਾ, ਉੱਪਰ ਲੈ ਜਾਈਦੀ ਆ, ਕੋਈ ਤਕਲੀਫ ਨਹੀਂ ਹੁੰਦੀ ਉਹਦੇ ਖੜਨ 'ਚ। ਤੇ ਬਾਕੀ ਮੋਢਿਆਂ ਦੀ ਕਈ ਵਾਰੀ ਹੱਡੀਆਂ ਦਾ ਵੀ ਖਿਚਾਓ ਹੋ ਜਾਂਦਾ ਵਾ, ਉਹ ਵੀ ਅੜਨ ਲੱਗ ਪੈਂਦੀਆਂ ਵਾ, ਉਹ ਵੀ ਉਸੇ ਟਾਈਮ ਹੀ ਕਵਰ ਹੋ ਜਾਂਦਾ ਵਾ। ਬਾਕੀ ਇਹ ਕਿ ਗੋਡੇ ਜਿਹੜੇ ਆ ਠੀਕ ਤੇ ਇਹ ਵੀ ਹੋ ਜਾਂਦੇ, ਪਰ ਇਹਨਾਂ ਨੂੰ ਥੋੜ੍ਹਾ ਟਾਈਮ ਲੱਗਦਾ, ਕਿਉਂਕਿ ਸਾਰੇ ਸਰੀਰ ਦਾ ਵਜਨ ਗੋਡਿਆਂ 'ਤੇ ਪੈਂਦਾ ਵਾ। ਇਹ ਇੱਕ ਜੋੜ ਹੁੰਦੇ ਨੇ ਜਿਹੜੇ ਕਿ ਆਪਣੇ ਇੱਕ ਦੂਜੇ ਦੇ ਨਾਲ ਹੱਡੀ ਇਸ ਤਰੀਕੇ ਦੇ ਨਾਲ ਚੱਲਦੀ ਆ, ਤੇ ਉਹ ਜਦੋਂ ਇਸ ਤਰੀਕੇ ਨਾਲ ਚੱਲਦੀ ਹੈ ਤੇ ਗਰੀਸ, ਚਿਕਨਾਹਟ, ਕੈਲਸ਼ੀਅਮ ਨਾ ਹੋਣ ਦੀ ਵਜ੍ਹਾ ਨਾਲ ਘਸਣੀ ਲੱਗ ਜਾਂਦੀ ਆ, ਤੇ ਕਈਆਂ ਦੀ ਬਾਹਰਲੀ ਸਾਈਡ ਨੂੰ ਨਿਕਲ ਜਾਂਦੀ ਆ। ਇੱਕ ਪਾਸੇ ਘਸਣੀ ਸ਼ੁਰੂ ਹੋ ਜਾਂਦੀ ਆ, ਦੂਜੇ ਪਾਸੇ ਇਸ ਤਰ੍ਹਾਂ ਮੂੰਹ ਅੱਡਿਆ ਜਾਂਦਾ ਵਾ, ਤੇ ਉਹ ਚਿਕਨਾਹਟ ਦੀ ਕਮੀ ਕਰਕੇ ਹੁੰਦਾ ਵਾ। ਉਹ ਵੀ ਅਸੀਂ ਤਕਰੀਬਨ ਠੀਕ ਕਰ ਦਿੰਦੇ ਹਾਂ, ਉਹਨੂੰ ਟਾਈਮ ਲੱਗਦਾ ਥੋੜ੍ਹਾ। ਇੱਥੇ ਪੇਸ਼ੈਂਟ ਆਇਆ ਸੀ ਮੇਰੇ ਕੋਲ, ਉਹਦੀਆਂ ਲੱਤਾਂ ਬਾਹਰ ਨੂੰ ਵੀ ਗਈਆਂ ਹੋਈਆਂ ਸੀ, ਪਰ ਉਹ ਬੰਦੇ ਦੀ ਵੈਸੇ ਸਿਫਤ ਕਰਨ ਵਾਲੀ ਆ, ਉਹਨੇ ਆਪਣਾ ਹੱਠ ਨਹੀਂ ਛੱਡਿਆ ਸਾਡੇ ਕੋਲੋਂ। ਮਹੀਨੇ ਤੋਂ ਜ਼ਰੂਰ ਉਹਨੂੰ 2-2.5 ਲੱਗ ਗਏ ਆ, ਲੱਤਾਂ ਵੀ ਸਿੱਧੀਆਂ ਹੋ ਗਈਆਂ ਤੇ ਚੱਲਣ ਵੀ ਲੱਗ ਪਿਆ ਉਹ। ਬਹੁਤ ਹੀ ਵਧੀਆ ਤਰੀਕੇ ਨਾਲ ਉਹਦਾ ਇਲਾਜ ਹੋਇਆ।
ਡਾਕਟਰ ਸਾਹਿਬ, ਇਹ ਕੀ ਕਾਰਨ ਹੈ ਜਿੱਦਾਂ ਲੱਤਾਂ ਵਿੰਗੀਆਂ ਹੋ ਜਾਂਦੀਆਂ ਨੇ, ਕਿੱਦਾਂ ਇਹ ਮੁੜ ਕੇ ਤੁਸੀਂ ਸਹੀ ਕਰਦੇ ਆ?
ਇਹ ਦੇਖੋ ਜੀ, ਅਸੀਂ ਆਪਣੇ ਤਰੀਕੇ ਨਾਲ ਹੀ ਕਰਦੇ ਹਾਂ। ਉਹ ਲੱਤਾਂ ਨੂੰ ਆਪਾਂ ਸਿੱਧੇ ਕਰ ਲੈਂਦੇ ਹਾਂ, ਉਹਦੇ ਵਿੱਚ ਗੱਦੀ ਰੱਖ ਕੇ ਉੱਤੋਂ ਦੀ ਘੁੱਟ ਕੇ ਉਹਨੂੰ ਬੰਨ੍ਹ ਦਿੰਦੇ ਹਾਂ, ਕਿਉਂਕਿ ਪਹਿਲਾਂ ਕੈਲਸ਼ੀਅਮ ਦੇ ਪਾਊਚ ਉਹ ਜਿਹੜੇ ਹੈਗੇ ਉਹਨਾਂ ਨੂੰ ਕਹੀਦਾ 10 ਵੀ ਪੀ ਕੇ ਆਓ, ਥੋੜ੍ਹੀ ਜਿਹੀ ਚਿਕਨਾਹਟ ਆ ਜਾਏ ਸਰੀਰ ਨੂੰ। ਗੱਦੀ ਵਿੱਚ ਰੱਖ ਕੇ ਤੇ ਉੱਤੋਂ ਦੀ ਅਸੀਂ ਉਹਨੂੰ ਬੰਨ੍ਹ ਦੇਣਾ ਜ਼ੋਰ ਨਾਲ, ਤੇ ਘੰਟਾ ਕੁ ਇੱਕ ਉਸੇ ਤਰ੍ਹਾਂ ਹੀ ਰੱਖਣਾ, ਉੱਤੋਂ ਅਸੀਂ ਹੀਟ ਦੇਈ ਜਾਣੀ ਆ, ਕਿਉਂਕਿ ਜਿਹੜਾ ਕੈਲਸ਼ੀਅਮ ਬਣਿਆ ਹੋਇਆ ਉਹ ਪਿਘਲ ਕੇ ਹੌਲੀ ਹੌਲੀ ਉਹ ਜੁਆਇੰਟ ਦੇ ਵਿੱਚ ਚਲੇ ਜਾਏ। ਉਹ ਦੋ ਤਿੰਨ ਵਾਰੀ ਕਰਨ ਦੇ ਨਾਲ ਲੱਤਾਂ ਸਿੱਧੀਆਂ ਹੋ ਜਾਂਦੀਆਂ ਨੇ। ਬਾਕੀ ਇੱਕ ਤਣਾ ਅੜ ਜਾਂਦਾ ਵਾ, ਜਿੱਦਾਂ ਆਪਣੇ ਗੋਡੇ ਤੋਂ ਲੈ ਕੇ ਤੇ ਆਪਣੇ ਉੱਪਰ ਤੱਕ ਜਾਂਦਾ ਵਾ। ਉਹਦੇ ਨਾਲ ਕੀ ਹੁੰਦਾ ਕਿ ਆਪਣੀ ਅੱਡੀ ਜਿਹੜੀ ਆ ਬੈਕ ਦੇ ਨਾਲ ਨਹੀਂ ਲੱਗਦੀ, ਲੱਤ ਅੜਦੀ ਆ। ਉਹ ਵੀ ਗੋਡੇ ਨੂੰ ਗਰਮ ਕਰਕੇ ਅਸੀਂ ਉਹਨੂੰ ਨਾਲ ਲਾਈਦਾ, ਫੇਰ ਲੱਤ ਜਿਹੜੀ ਆ ਆਪਣੇ ਆਪ ਚੱਲਣੀ ਸ਼ੁਰੂ ਹੋ ਜਾਂਦੀ ਹੈ, ਨਹੀਂ ਤਾਂ ਲੱਤ ਅੜਦੀ ਆ, ਗੋਡਾ ਅੜਨ ਲੱਗ ਜਾਂਦਾ ਵਾ।
ਉਹ ਵੀ ਬੜੇ ਤਰੀਕੇ ਨਾਲ ਕੀਤਾ ਜਾਂਦਾ ਵਾ। ਕੋਈ ਇਹੋ ਜਿਹੀ ਬਿਮਾਰੀ ਨਹੀਂ, ਹੱਡੀ ਨਹੀਂ ਹੈਗੀ ਜਿਹੜੀ ਸਹੀ ਨਹੀਂ ਹੁੰਦੀ। ਤਕਰੀਬਨ ਮੇਰੇ ਕੋਲ ਡੇਲੀ ਦੇ 40-50 ਪੇਸ਼ੈਂਟ ਆ ਜਾਂਦੇ ਨੇ, ਕੋਈ ਜਿਹੜੇ ਸਾਰੇ ਸੀਰੀਅਸ ਹੁੰਦੇ ਆ। ਕਈਆਂ ਨੂੰ ਤੇ ਕਈ ਜਣੇ ਚੁੱਕ ਕੇ ਲਿਆਉਂਦੇ ਨੇ ਤੇ ਕਿਉਂਕਿ ਉਹਨਾਂ ਦੀ ਮਣਕੇ ਦੋ ਤਿੰਨ ਹਿੱਲੇ ਹੁੰਦੇ ਆ, ਤੇ ਕਈ ਡਿਸਕ ਵਾਲੇ ਇਹੋ ਦੂਜੇ ਸਰਵਾਈਕਲ ਵਾਲੇ ਇਹੋ ਜਿਹੇ ਆਉਂਦੇ ਨੇ, ਉਹਨਾਂ ਨੂੰ ਚੱਕਰ ਹੀ ਇੰਨੇ ਕੁ ਆਉਂਦੇ ਨੇ, ਉਹ ਤੁਰ ਨਹੀਂ ਸਕਦੇ। ਆਹ ਟਾਂਡੇ ਤੋਂ ਇੱਕ ਬੀਬੀ ਆਈ ਸੀ ਮੇਰੇ ਕੋਲ, ਉਹਨੂੰ ਤਾਂ ਇੰਨੇ ਕੁ ਚੱਕਰ ਆਉਂਦੇ ਸੀ, ਉਹ ਆਪਣਾ ਡਿਊਟੀ ਵੀ ਕਰਨੋਂ ਹਟ ਗਈ ਸੀ, ਗੌਰਮੈਂਟ ਜੋਬ ਕਰਦੀ ਸੀਗੀ ਨਾ, ਉਹ ਪੈਦਲ ਵੀ ਨਹੀਂ ਸੀ ਚੱਲ ਸਕਦੀ। ਉਹ ਪਹਿਲੀ ਵਾਰੀ 'ਚ ਹੀ ਉਹਨੂੰ ਕਵਰ ਹੋ ਗਿਆ। ਬਾਕੀ ਉਹਨੂੰ 3-4 ਦਿਨ ਲੱਗੇ ਸੀ ਬਿਲਕੁਲ ਸਹੀ ਹੁੰਦੀ ਨੂੰ, ਕਿਉਂਕਿ ਬਹੁਤ ਪੁਰਾਣਾ ਸੀ, ਸਰੀਰ ਵੀ ਭਾਰਾ ਸੀਗਾ ਤੇ ਬਿਲਕੁਲ ਸਹੀ ਹੋ ਗਈ ਸੀ।
ਗੱਲ ਕਰੀਏ, ਜ਼ਿਆਦਾਤਰ ਜਿਹੜੇ ਮਰੀਜ਼ ਆ ਤੁਹਾਡੇ ਕੋਲ ਕਿਹੋ ਜਿਹੇ ਆਉਂਦੇ ਨੇ?
ਦੇਖੋ ਜੀ, ਪੇਸ਼ੈਂਟ ਸਰਵਾਈਕਲ ਤੇ ਡਿਸਕ ਵਾਲੇ ਤੇ ਬਹੁਤ ਜ਼ਿਆਦਾ ਆਉਣ ਡਏ ਆ। ਮੈਂ ਗੋਡਿਆਂ ਵਾਲੇ ਵੀ ਹੈਗੇ ਨੇ, ਲੇਕਿਨ ਜ਼ਿਆਦਾਤਰ ਇਹੀ ਬਾਹਾਂ ਦੀ ਪ੍ਰੋਬਲਮ, ਸਰਵਾਈਕਲ ਦੀ ਪ੍ਰੋਬਲਮ, ਡਿਸਕ ਦੀ ਪ੍ਰੋਬਲਮ। ਆਪਣੇ ਕੋਲ ਇੱਕ ਵੀਰ ਆਇਆ, ਇਹਨੂੰ ਇਹੀ ਪ੍ਰੋਬਲਮ ਸੀਗੀਆਂ। ਅੱਜ ਦੂਜੀ ਵਾਰੀ ਮੇਰੇ ਕੋਲ ਆਇਆ ਤਾਂ ਤਕਰੀਬਨ ਠੀਕ ਆ। ਉਹਦੇ ਨਾਲ ਤੁਸੀਂ ਆਪ ਹੀ ਸੁਣ ਲਓ ਉਹਦੇ ਜ਼ਬਾਨੀ।
ਸੋ ਇਹ ਕਹਿੰਦੇ ਵੀ ਜੇ ਇੱਕ ਮਰੀਜ਼ ਇੱਥੇ ਪਹੁੰਚਿਆ ਹੋਇਆ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਵੀ ਉਹਨਾਂ ਨੂੰ ਕੀ ਪ੍ਰੋਬਲਮ ਸੀ ਤੇ ਉਹ ਕਿੰਨੇ ਦਿਨ ਇੱਥੇ ਆਏ ਨੇ ਤੇ ਹੁਣ ਉਹ ਕੀ ਜਿਹੜਾ ਮਹਿਸੂਸ ਕਰਦੇ ਪਏ ਨੇ। ਤੋ ਅਸੀਂ ਗੱਲਬਾਤ ਕਰਾਂਗੇ। ਕੀ ਨਾਮ ਸਰ ਤੁਹਾਡਾ?
ਮਨਪ੍ਰੀਤ ਸਿੰਘ।
ਕੀ ਪ੍ਰੋਬਲਮ ਸੀ ਤੁਹਾਨੂੰ?
ਮੈਨੂੰ ਡਿਸਕ ਦੀ ਪ੍ਰੋਬਲਮ ਸੀ। ਡਿਸਕ ਦੀ ਪ੍ਰੋਬਲਮ ਕਰਕੇ ਮੈਂ ਤੁਰ ਫਿਰ ਨਹੀਂ ਸਕਦਾ ਸੀ। ਮੈਨੂੰ ਪਹਿਲੀ ਵਾਰੀ ਤਾਂ ਮੈਨੂੰ ਫੜ ਕੇ ਲੈ ਕੇ ਆਏ ਸੀ, ਤਾਂ ਹੁਣ ਮੈਨੂੰ ਬਹੁਤ ਜ਼ਿਆਦਾ ਆਰਾਮ ਆ, ਮੈਂ ਤੁਰ ਫਿਰ ਸਕਦਾ ਹੁਣ, ਆਪ ਹੀ ਤੁਰ ਕੇ ਆਇਆ ਵਾਂ।
ਤੇ ਕਿੰਨੀ ਕੁ ਪ੍ਰੋਬਲਮ 'ਚ ਸੀ ਜਦੋਂ ਇਹ ਪ੍ਰੋਬਲਮ ਤੁਹਾਨੂੰ ਆਈ ਹੈ?
ਮੈਨੂੰ ਬਹੁਤ ਜ਼ਿਆਦਾ ਦਿੱਕਤ ਸੀ ਉੱਠਣ ਬੈਠਣ 'ਚ, ਮੈਂ ਆਪਣਾ ਪਾਸਾ ਵੀ ਨਹੀਂ ਪਰਤ ਸਕਦਾ ਸੀ, ਇੰਨੀ ਪ੍ਰੋਬਲਮ ਸੀ। ਤਾਂ ਹੁਣ ਮੈਨੂੰ ਬਹੁਤ ਜ਼ਿਆਦਾ ਆਰਾਮ ਆ।
ਕੀ ਤੁਹਾਨੂੰ ਦਵਾਈ ਦਿੱਤੀ ਉਹਨਾਂ ਨੇ ਕਿ ਕਿੱਦਾਂ, ਜਾਂ ਤੁਹਾਡਾ ਟਰੀਟਮੈਂਟ ਕੀਤਾ ਇੱਥੇ ਮਾਲਿਸ਼ ਕਰਕੇ ਜਾਂ?
ਮਾਲਿਸ਼ ਕਰਕੇ ਟਰੀਟਮੈਂਟ ਕੀਤਾ, ਦਵਾਈ ਨਹੀਂ ਕੋਈ ਦਿੱਤੀ, ਮਾਲਿਸ਼ ਕੀਤੀ ਤੇ ਮਾਲਿਸ਼ ਕਰਨ ਨਾਲ ਉਹਨਾਂ ਨੇ ਸਹੀ ਹੋ ਗਿਆ।
ਸੋ ਇਹ ਸਨ ਮਨਪ੍ਰੀਤ ਜੀ, ਇਹ ਵੀ ਕਹਿੰਦੇ ਵੀ ਮੈਂ ਬਹੁਤ ਮੁਸ਼ਕਲ ਸੀ ਤੇ ਮੈਨੂੰ ਪ੍ਰੋਬਲਮ ਸੀ ਤੇ ਮੈਂ ਦੂਜੀ ਵਾਰੀ ਆਇਆ ਤੇ ਮੈਂ ਜਿਹੜਾ ਹੁਣ ਬਿਹਤਰ ਫੀਲ ਕਰਦਾ ਪਿਆ। ਸੋ ਡਾਕਟਰ ਸਾਹਿਬ ਨਾਲ ਅੱਗੇ ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਇਹ ਜਿਹੜੇ ਮਰੀਜ਼ ਆਏ ਨੇ, ਕਹਿੰਦੇ ਵੀ ਦੂਜੀ ਵਾਰੀ ਮੈਂ ਠੀਕ ਹੋ ਗਿਆ, ਕਿਸ ਤਰ੍ਹਾਂ ਜਿੱਦਾਂ ਇਲਾਜ ਜਿਹੜਾ ਸੰਭਵ ਹੁੰਦਾ ਹੈ?
ਦੇਖੋ ਜੀ, ਇਹਦੇ ਡਿਸਕ ਦੇ ਮਣਕੇ ਦੋ ਡਾਊਨ ਹੋ ਗਏ ਸੀਗੇ ਤੇ ਉੱਪਰੋਂ ਵੀ ਸਿਰ ਨੂੰ ਵੀ ਪ੍ਰੋਬਲਮ ਸੀ ਇਹਨੂੰ, ਚੱਕਰ ਵੀ ਬਹੁਤ ਆਉਂਦੇ ਸੀਗੇ ਸਰਵਾਈਕਲ ਨਾਲ, ਤੇ ਥੱਲੇ ਦੋ ਮਣਕੇ ਡਾਊਨ ਹੋ ਗਏ ਸੀ, ਉਹਦੀਆਂ ਨਾੜਾਂ ਦੱਬਦੀਆਂ ਸੀਗੀਆਂ।
ਠੀਕ ਹੈ।
ਤੇ ਲੱਤਾਂ ਜਿਹੜੀਆਂ ਹਰ ਟਾਈਮ ਸੁੱਤੀਆਂ ਰਹਿੰਦੀਆਂ ਸੀ, ਕਿਉਂਕਿ ਨਾੜਾਂ ਚੱਲਣਗੀਆਂ, ਬਲੱਡ ਚੱਲੂਗਾ ਤਾਂ ਤਾਂ ਹੀ ਲੱਤਾਂ ਸਹੀ ਚੱਲਣਗੀਆਂ। ਉਹਦਾ ਹੀ ਇਸੇ ਤਰੀਕੇ ਨਾਲ ਬੜੇ ਵਧੀਆ ਤਰੀਕੇ ਨਾਲ ਉਹਨੂੰ ਕੀਤਾ, ਉਹਦੇ ਮਣਕਿਆਂ ਨੂੰ ਬਰਾਬਰ ਤੇ ਲਿਆਂਦਾ ਔਰ ਉਹਦੀ ਮਾਲਿਸ਼ ਚੰਗੀ ਹੀਟ ਦੇ ਕੇ ਕੀਤੀ ਗਈ ਹੈ ਤੇ ਇੱਕ ਪਾਊਚ ਲਿਖੇ ਇਹਨੂੰ ਕੈਲਸ਼ੀਅਮ ਦੇ ਚਿਕਨਾਹਟ ਦੇਣ ਵਾਸਤੇ।
ਉਹਦੇ ਨਾਲ ਜਿਹੜੇ ਜੁਆਇੰਟ ਖਾਲੀ ਹੁੰਦੇ ਜਾਂ ਮਣਕੇ ਇੱਕ ਤੋਂ ਦੂਜੀ ਜਗ੍ਹਾ ਜਾਂਦੇ ਆ, ਉੱਥੋਂ ਖਾਲੀ ਹੋ ਜਾਂਦੀ ਜਗ੍ਹਾ, ਉਹ 5-7 ਦਿਨ 'ਚ ਭਰ ਜਾਂਦੀ ਹੈ। ਇਹਨਾਂ ਨੂੰ 10 ਦਿਨ ਦਾ ਟਾਈਮ ਦਿੱਤਾ ਸੀਗਾ, 10ਵੇਂ ਦਿਨ ਅੱਜ ਆਏ ਆ। ਹੁਣ ਆਪ ਤੁਰ ਕੇ ਆਏ ਨੇ, ਕਿਉਂਕਿ ਉਸ ਦਿਨ ਤੇ ਇਹਨੂੰ ਫੜ ਕੇ ਲਿਆਏ ਸੀਗੇ ਤੇ ਅੱਜ ਬਿਲਕੁਲ ਸਹੀ ਆ। ਇਹ ਬਹੁਤ ਹੀ ਵਧੀਆ ਤਰੀਕੇ ਨਾਲ ਇਲਾਜ ਕੀਤੇ ਜਾਂਦੇ ਆ।
ਇਹ ਜਿਹੜੀ ਪੌਚ ਦੀ ਤੁਸੀਂ ਗੱਲ ਕੀਤੀ, ਇਹ ਤੁਹਾਡੇ ਕੋਲ ਮਿਲਦੇ ਕਿ ਜਾਂ ਆਮ ਬਾਜ਼ਾਰ ਮੈਡੀਕਲ ਸਟੋਰਾਂ ਤੋਂ ਆਮ ਹੀ ਮਿਲ ਜਾਂਦੇ ਨੇ?
ਨਹੀਂ, ਇਹ ਆਮ ਹੀ ਮੈਡੀਕਲ ਸਟੋਰਾਂ ਤੋਂ ਮਿਲ ਜਾਂਦੇ ਆ ਕਿ ਚੰਗੇ ਮੈਡੀਕਲ ਤੋਂ। ਇਹਦੀ ਕੰਪਨੀਆਂ ਹੁੰਦੀਆਂ ਨੇ, ਕਿਉਂਕਿ ਜਿਹੜਾ ਕਡੀਲਾ ਕੰਪਨੀ ਦਾ ਉਹੀ ਜ਼ਿਆਦਾ ਕੰਮ ਕਰਦਾ ਵਾ, ਬਾਕੀ ਦੂਸਰੀਆਂ ਕੰਪਨੀਆਂ ਦੇ ਕੰਮ ਨਹੀਂ ਕਰਦੇ। ਉਹ ਪੇਸ਼ੈਂਟ ਨੂੰ ਪਹਿਲਾਂ ਦੱਸਿਆ ਜਾਂਦਾ ਵਾ ਔਰ ਉੱਤੇ ਵੀ ਲਿਖ ਦਈਦਾ ਕਡੀਲਾ ਕੰਪਨੀ। ਤੇ ਓਰੀਜਨਲ ਜਿਹੜੇ ਆ, ਉਹਨਾਂ ਨੇ ਤੇ ਬੰਦੇ ਨੂੰ 10 ਦਿਨਾਂ ਦੇ ਵਿੱਚ ਹੀ ਕਵਰ ਕਰ ਦੇਣਾ ਹੁੰਦਾ।
ਸੋ ਡਾਕਟਰ ਸਾਹਿਬ, ਮੈਨੂੰ ਵੀ ਕਈ ਫੋਨ ਕਰਕੇ ਪੁੱਛਦੇ ਰਹਿੰਦੇ ਨੇ ਵੀ ਡਾਕਟਰ ਸਾਹਿਬ ਦੀ ਦੁਕਾਨ ਕਿੱਥੇ, ਕਿੱਥੇ ਕੁ ਤੁਹਾਡੀ ਦੁਕਾਨ ਆ, ਕਿੰਨੇ ਦਿਨ ਤੁਹਾਡੀ ਦੁਕਾਨ ਖੁੱਲ੍ਹਦੀ ਤੇ ਕਿੰਨੇ ਤੋਂ ਕਿੰਨੇ ਤੁਸੀਂ ਬਹਿੰਦੇ ਹੈਗੇ?
ਦੇਖੋ ਜੀ, ਦੁਕਾਨ ਮੇਰੀ ਬੇਗੋਵਾਲ ਆ, ਤਹਿਸੀਲ ਭੁਲੱਥ, ਡਿਸਟ੍ਰਿਕਟ ਕਪੂਰਥਲਾ। ਬੇਗੋਵਾਲ ਮੇਨ ਬਾਜ਼ਾਰ ਦੇ ਵਿੱਚ ਆ, ਸਰਦਾਰੀ ਲਾਲ ਸੁਨਿਆਰੇ ਦੇ ਬਿਲਕੁਲ ਸਾਹਮਣੇ ਆ। ਤੇ ਬਾਕੀ ਸਵੇਰੇ ਅਸੀਂ 10 ਵਜੇ ਬਹਿੰਦੇ ਹਾਂ ਤੇ ਸ਼ਾਮ ਦੇ 8 ਵਜੇ ਤੱਕ ਰਹਿੰਦੇ ਹਾਂ। ਕੋਈ ਖੁੱਲ੍ਹਾ ਹੀ ਟਾਈਮ ਆ ਜਾਨੀ, ਕਿਉਂਕਿ ਅੱਜ ਕੱਲ੍ਹ ਹਨੇਰਾ ਛੇਤੀ ਹੋਣ ਲੱਗ ਪਿਆ, 7 ਵਜੇ ਤੱਕ ਲਾ ਲਓ ਸ਼ਾਮ ਦੇ। ਸਵੇਰ ਦੇ 10 ਵਜੇ ਤੋਂ ਇੱਥੇ ਹੀ ਰਹੀਦਾ ਤੇ ਬਾਕੀ 6 ਦਿਨ ਕਲੀਨਿਕ ਖੁੱਲ੍ਹਦਾ ਵਾ। ਐਸ ਸੰਡੇ ਅਸੀਂ ਛੁੱਟੀ ਕਰਦੇ ਹਾਂ, ਕਿਉਂਕਿ ਮੁੰਡਿਆਂ ਨੇ ਵੀ ਕਿਤੇ ਜਾਣਾ ਹੁੰਦਾ ਜਾਂ ਸਾਨੂੰ ਵੀ ਕੋਈ ਕੰਮ ਹੁੰਦਾ, ਇਸ ਕਰਕੇ ਸੰਡੇ ਕਲੋਜ਼ ਕਰੀਦਾ ਵਾ। 6 ਦਿਨ ਉਹ ਖੁੱਲ੍ਹੀ ਹੁੰਦੀ ਹੈ, ਜਦੋਂ ਮਰਜ਼ੀ ਜਿਹੜਾ ਮਰਜ਼ੀ ਮੇਰਾ ਵੀਰ ਆ ਸਕਦਾ ਵਾ। ਹਰ ਇੱਕ ਬਿਮਾਰੀ ਦਾ ਜੋ ਮੈਂ ਦੱਸਿਆ ਵਾ, ਬਿਲਕੁਲ ਸਹੀ ਇਲਾਜ ਆ। ਜਿਹਨੂੰ ਗਠੀਆ ਜਾਂ ਯੂਰਿਕ ਐਸਿਡ ਆ, ਉਹ ਮੇਰਾ ਵੀਰ ਚੈੱਕ ਕਰਾ ਕੇ ਆ ਜਾਵੇ। 30 ਦਿਨ ਦੇ ਅੰਦਰ ਯੂਰਿਕ ਐਸਿਡ ਜਾਂ ਗਠੀਆ ਬਿਲਕੁਲ ਠੀਕ ਹੋ ਜੂ, ਜਿਹਦਾ ਇਲਾਜ ਕਿਤੇ ਨਹੀਂ ਹੈਗਾ। ਗਠੀਏ ਦਾ ਇਲਾਜ ਅੱਜ ਤੱਕ ਕੋਈ ਕਰ ਨਹੀਂ ਸਕਿਆ। ਮੈਂ ਤੁਹਾਨੂੰ ਗਰੰਟੀ ਲਿਖ ਕੇ ਦੇ ਦਿਆਂਗਾ, 15 ਦਿਨ ਬਾਅਦ ਹੀ ਚੈੱਕ ਕਰਾ ਲਿਓ, ਅੱਧ ਤੋਂ ਥੱਲੇ ਚੱਲ ਜਾਏਗਾ। ਗਠੀਆ ਬਿਲਕੁਲ ਸਹੀ ਤਰੀਕੇ ਨਾਲ ਆ ਜਾਏਗਾ, ਕਿਉਂਕਿ ਉਹ ਦਵਾਈ ਬੜੇ ਤਰੀਕੇ ਨਾਲ ਬਣਾਈ ਗਈ ਹੈ। ਤੇ ਮੇਰੇ ਵੀਰ ਆਓ ਤਾਂ ਮੌਕੇ ਦਾ ਫਾਇਦਾ ਉਠਾਓ।
ਸੋ ਇਹ ਸਨ ਡਾਕਟਰ ਹਰਜੀਤ ਸਿੰਘ ਜੀ, ਜਿਨ੍ਹਾਂ ਨੇ ਸਾਨੂੰ ਦੱਸਿਆ ਕਿ ਜੋੜਾਂ ਦੇ ਦਰਦ ਦਾ ਇਹ ਕਿਵੇਂ ਇਲਾਜ ਕਰਦੇ ਨੇ। ਸੋ ਇਹ ਬੜੇ ਹੀ ਸਪੈਸ਼ਲ ਤਰੀਕੇ ਨਾਲ ਇਹਨਾਂ ਵੱਲੋਂ ਇਲਾਜ ਕੀਤਾ ਜਾਂਦਾ ਨੇ। ਕਾਫੀ ਮਰੀਜ਼ ਵੀ ਆਉਂਦੇ ਨੇ, ਸੋ ਕਾਫੀ ਮਰੀਜ਼ ਠੀਕ ਹੋ ਕੇ ਵੀ ਗਏ ਨੇ ਤੇ ਹੋਰਨਾਂ ਮਰੀਜ਼ਾਂ ਨੂੰ ਵੀ ਭੇਜਿਆ। ਸੋ ਅਗਲੀ ਜਿਹੜੀ ਮੁਲਾਕਾਤ ਦੇ ਵਿੱਚ ਅਸੀਂ ਡਾਕਟਰ ਸਾਹਿਬ ਨਾਲ ਹੋਰ ਵਿਸ਼ੇ ਤੇ ਗੱਲਬਾਤ ਕਰਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ। ਧੰਨਵਾਦ।